ਹਾਂਜੀ ਪਿਆਰੇ ਦਰਸ਼ਕ ਵੀਰੋ, ਹਮੇਸ਼ਾ ਦੀ ਤਰ੍ਹਾਂ ਅੱਜ ਮੈਂ ਤੁਹਾਡੇ ਅੱਗੇ ਇੱਕ ਵੀਡੀਓ ਲੈ ਕੇ ਆ ਰਿਹਾ ਹਾਂ, ਜਿਸ ਵਿੱਚ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਹਾਂ Mela Baba Rodu shah ji, ਪਿੰਡ ਕਾਉਂਕੇ ਕਲਾਂ ਜੀ। ਇਹ ਤੁਸੀਂ ਦੇਖੋ ਸੰਗਤਾਂ ਦਾ ਰਸ਼, ਆਪਣੀਆਂ ਮੋਟਰ ਗੱਡੀਆਂ, ਮੋਟਰਸਾਈਕਲ, ਸਕੂਟਰ, ਕਾਰਾਂ ਤੇ ਬਾਬਾ ਜੀ ਦੇ ਦਰਸ਼ਨ ਕਰਨ ਆਉਂਦੀਆਂ ਸੰਗਤਾਂ। ਔਰ ਕਈ ਲੋਕ ਸੁੱਖਣਾ ਸੁੱਖਣ ਆਉਂਦੇ ਨੇ ਔਰ ਕਈ ਬਾਬਾ ਜੀ ਦੇ ਭਗਤ ਆਪਣੀ ਸੁੱਖ ਪੂਰੀ ਹੋਣ ਤੋਂ ਬਾਅਦ ਆਪਣੀਆਂ ਜੋ ਮਤਲਬ ਸੁੱਖਿਆ ਵਾ ਪ੍ਰਸ਼ਾਦ ਆ, ਜੋ ਬਾਬਾ ਜੀ ਨੂੰ ਭੋਗ ਲੱਗਦਾ ਹੈ, ਉਹ ਚੜਾ ਕੇ ਜਾਂਦੇ ਆ ਜੀ। ਇਹ ਹਰ ਸਾਲ ਬੜੀ ਹੀ ਧੂਮ-ਧਾਮ ਦੇ ਨਾਲ ਪਿੰਡ ਕਾਉਂਕੇ ਕਲਾਂ ਨੇੜੇ ਜਗਰਾਵਾਂ ਦੇ ਜਗ੍ਹਾ ਬਾਬਾ ਰੋਡੂ ਸ਼ਾਹ ਜੀ ਦੇ ਦਰਬਾਰ ਤੇ ਇਹ ਮੇਲਾ ਲੱਗਦਾ ਜੀ। ਰੋਟੀ ਦਾ, ਦਾਲ ਦਾ, ਚਾਹ ਪਾਣੀ ਦਾ ਲੰਗਰ ਪੂਰਾ ਦਿਨ ਅਤੁੱਟ ਵਰਤਦਾ ਜੀ। ਔਰ ਨੇੜੇ ਨੇੜੇ ਪਿੰਡਾਂ ਦੀਆਂ ਬੀਬੀਆਂ ਭੈਣਾਂ ਆ ਕੇ ਲੰਗਰ 'ਚ ਸੇਵਾ ਕਰਦੀਆਂ ਜੀ ਪ੍ਰਸ਼ਾਦੇ ਵਗੈਰਾ ਦੀ। ਹਾਂਜੀ, ਨਾਲ ਦੀ ਨਾਲ ਇੱਕ ਹੋਰ ਗੱਲ ਦੱਸਾਂ ਜੀ ਕਿ ਇੱਥੇ ਇੱਕ ਬਹੁਤ ਵੱਡਾ ਸੱਭਿਆਚਾਰਕ ਮੇਲਾ ਵੀ ਕਰਵਾਇਆ ਜਾਂਦਾ ਜੀ ਬਾਈ ਜੀ, ਜਿਸ ਵਿੱਚ ਵਧੀਆ ਨਾਮੀ ਖਨਾਮੀ ਸਿੰਗਰ ਕਲਾਕਾਰ ਆ ਕੇ ਆਪਣੀ ਹਾਜ਼ਰੀ ਲਵਾਉਂਦੇ ਨੇ ਅਤੇ ਮਾਮਾ ਬਾਬਾ ਜੀ ਤੋਂ ਆਪਣੀ ਮੂੰਹ ਮੰਗੀ ਮੁਰਾਦ ਪਾਉਂਦੇ ਨੇ ਜੀ। ਇਸ ਮੇਲੇ ਵਿੱਚ ਕਿਸੇ ਨਾਲ ਵੀ ਕੋਈ ਦਰਵੈਤ ਨਹੀਂ ਕੀਤੀ ਜਾਂਦੀ ਜੀ। ਕੋਈ ਵੱਡਾ ਹੈ, ਕੋਈ ਛੋਟਾ ਹੈ, ਅਮੀਰ ਹੈ ਜਾਂ ਗਰੀਬ ਹੈ, ਸਭ ਨੂੰ ਏਕ ਸਮਝਿਆ ਜਾਂਦਾ ਜੀ। ਬੜੀ ਦੂਰੋਂ ਦੂਰੋਂ, ਬਹੁਤ ਹੀ ਦੂਰ ਦੂਰ ਤੋਂ ਸੰਗਤ ਇਸ ਦਰਬਾਰ ਤੇ ਪਹੁੰਚਦੀ ਹੈ। ਇਹ ਤੁਸੀਂ ਜੀ ਜਾ ਰਹੇ ਹਾਂ ਜੀ ਅਸੀਂ, ਰਸ਼ ਦੇਖ ਕੇ ਆਪ ਅੰਦਾਜ਼ਾ ਲਾਓ। ਬਾਬਾ ਜੀ ਦੇ ਦਰਬਾਰ ਤੇ ਬੜੀਆਂ ਲੰਮੀਆਂ ਲੰਮੀਆਂ ਕਤਾਰਾਂ, ਬੜੀਆਂ ਲੰਮੀਆਂ ਲੰਮੀਆਂ ਲਾਈਨਾਂ ਲੱਗੀਆਂ ਪਈਆਂ ਸੀ ਬਾਬਾ ਜੀ ਦੇ ਦਰਸ਼ਨ ਕਰਨ ਨੂੰ, ਆਪਣਾ ਸਲਾਮ ਸਿਜਦਾ ਕਰਨ ਨੂੰ। ਪਰ ਰਸ਼ ਇੰਨਾ ਹੋਣ ਦੇ ਕਾਰਨ ਕਈ ਸੰਗਤਾਂ ਨਿਰਾਸ਼ ਤਾਂ ਨਹੀਂ ਕਹਿ ਸਕਦੇ, ਬਾਬਾ ਜੀ ਨੂੰ ਉੱਥੋਂ ਹੀ ਆਪਣੀ ਦੁਆ ਸਲਾਮ ਕਰਕੇ ਮੇਲੇ ਦਾ ਮਤਲਬ ਆਨੰਦ ਮਾਣਿਆ ਉਹਨਾਂ ਨੇ, ਵੀਰਾਂ ਨੇ। ਔਰ ਬਾਬਾ ਜੀ ਦਾ ਜੋ ਉੱਥੇ ਪ੍ਰਸ਼ਾਦ ਚੜ੍ਹਦਾ ਜੀ, ਉਹ ਆਪਣੀ ਮਤਲਬ ਮਰਜ਼ਾਦਾ ਅਨੁਸਾਰ ਪ੍ਰਸ਼ਾਦ ਲੈ ਕੇ। ਇਹ ਦੇਖੋ ਜੀ, ਇਹ ਮੰਡੀ ਹੈ ਬੈਕ ਸਾਈਡ ਤੇ। ਇੱਥੇ ਤੁਸੀਂ ਦੇਖ ਲਓ ਇਕੱਠ, ਬੱਸਾਂ, ਕਾਰਾਂ, ਟਰੱਕ ਵਗੈਰਾ ਕਿੰਨੀ ਤਾਦਾਦ ਦੇ ਵਿੱਚ ਖੜੇ ਨੇ।
ਲੋਕਾਂ ਦਾ ਕਹਿਣਾ, ਪਿੰਡ ਦੇ ਲੋਕਾਂ ਦਾ, ਕਿ ਜੋ ਵੀ ਸੁੱਖਣਾ ਤੁਸੀਂ ਸੱਚੇ ਦਿਲ ਨਾਲ ਬਾਬਾ ਰੋਡੂ ਸ਼ਾਹ ਜੀ ਦੇ ਦਰਬਾਰ ਤੇ ਸੁੱਖੋਗੇ ਜੀ, ਉਹ ਬਾਬਾ ਜੀ ਜਾਇਜ਼ ਤੁਹਾਡੀ ਜਾਇਜ਼ ਮਨੋਕਾਮਨਾ ਬਿਲਕੁਲ ਪੂਰੀ ਕਰਦੇ ਨੇ ਜੀ। ਤੋ ਦਿਖਾਣਾ ਤਾਂ ਤੁਹਾਨੂੰ ਦਰਸ਼ਕੋ ਪੂਰਾ ਮੇਲਾ ਸੀ ਇਸ ਵੀਡੀਓ ਦੇ ਵਿੱਚ, ਪਰ ਰਸ਼ ਇੰਨਾ ਜ਼ਿਆਦਾ ਸੀ ਕਿਆ ਤੁਸੀਂ ਆਪ ਹੀ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕਿ ਅੰਦਰ ਜਾਣ ਦਾ ਮੌਕਾ ਹੀ ਨਹੀਂ ਮਿਲਿਆ। ਘੰਟਾ ਡੇਢ ਘੰਟਾ ਇੰਤਜ਼ਾਰ ਵੀ ਕੀਤਾ ਕਿ ਤੁਹਾਨੂੰ ਅੰਦਰ ਤੋਂ ਮੇਲੇ ਦੇ ਦਰਸ਼ਨ ਕਰਾਵਾਂ, ਲੰਗਰ ਛਕ ਰਹੀਆਂ ਸੰਗਤਾਂ ਔਰ ਸਿੰਗਰ ਵੀਰਾਂ ਦੇ ਜੋ ਪ੍ਰੋਗਰਾਮ ਚੱਲ ਰਿਹਾ ਸੀ ਉਹ ਸਟੇਜ ਵੀ ਦਿਖਾਈ ਜਾਵੇ। ਪਰ ਕੋਸ਼ਿਸ਼ ਕਰਾਂਗੇ ਜੀ ਅਗਲੇ ਸਾਲ ਵੀ ਇਹ ਪੂਰੇ ਦਾ ਪੂਰਾ ਮੇਲਾ ਮਤਲਬ ਤੁਹਾਨੂੰ ਇਸ ਵੀਡੀਓ ਰਾਹੀਂ ਦਿਖਾਵਾਂ ਔਰ ਘਰ ਬੈਠੇ ਤੁਸੀਂ ਬਾਬਾ ਜੀ ਦੇ ਦਰਬਾਰ ਦੇ, ਬਾਬਾ ਜੀ ਦੀ ਮਜ਼ਾਰ ਦੇ ਦਰਸ਼ਨ ਕਰੋ। ਇਹ ਦੇਖੋ ਤੁਸੀਂ ਟਰੱਕਾਂ ਤੇ, ਕਾਰਾਂ, ਮੋਟਰਸਾਈਕਲਾਂ ਤੇ ਲੋਕ ਕੁਝ ਆ ਰਹੇ ਨੇ ਭਗਤ, ਕੁਝ ਜਾ ਰਹੇ ਨੇ, ਕੁਝ ਸਿੰਗਰ ਮੇਨ ਸਟੇਜ ਤੇ ਆਪਣਾ ਗਾਉਣ ਵਜਾਉਣ ਦਾ ਪ੍ਰੋਗਰਾਮ ਚੱਲ ਰਿਹਾ ਸੀ ਜੀ। ਔਰ ਜੋ ਵਿਚਾਰੇ ਛੋਟੇ ਸਿੰਗਰ ਆ ਭਰਾ ਆਪਣੇ, ਉਹ ਆਪਣਾ ਸਾਈਡ ਤੇ ਆਪਣਾ ਸਾਊਂਡ ਸਿਸਟਮ ਵਗੈਰਾ, ਮਜੀਸ਼ੀਅਨ ਸਾਊਂਡ ਸਾਜੀ ਜੋ ਵੀ ਹੁੰਦਾ ਸਿਸਟਮ, ਉਹ ਲਾ ਕੇ ਆਪਣਾ ਮਨੋਰੰਜਨ ਕਰ ਰਹੇ ਸੀ ਔਰ ਸੰਗਤਾਂ ਉਹਨਾਂ ਦਾ ਵੀ ਬੜਾ ਮਾਣ ਸਨਮਾਨ ਕਰ ਰਹੀਆਂ ਸਨ। ਤੋ ਆਸ ਕਰੂੰਗਾ ਕਿ ਨੈਕਸਟ ਟਾਈਮ ਮੈਂ ਤੁਹਾਨੂੰ ਇਹ ਪੂਰੇ ਦਾ ਪੂਰਾ ਮੇਲਾ ਇਸ ਵੀਡੀਓ ਰਾਹੀਂ ਜ਼ਰੂਰ ਦਿਖਾਊਂਗਾ ਜੀ। ਰਸ਼ ਇੰਨਾ ਸੀ, ਜਾਮ ਐਡਾ ਵੱਡਾ ਸੀ ਢਾਈ ਤਿੰਨ ਕਿਲੋਮੀਟਰ ਦੇ ਵਿੱਚ ਕਿ ਦੋ ਘੰਟੇ, ਡੇਢ ਘੰਟਾ, ਦੋ ਘੰਟੇ ਦੇ ਕਰੀਬ ਉਹ ਮਤਲਬ ਉਹ ਜਾਮ ਕ੍ਰਾਸ ਕਰਦੇ ਨੂੰ ਲੱਗ ਗਿਆ ਜੀ। ਸੋ ਆਪ ਸੰਗਤਾਂ ਨੂੰ ਵੀ ਬੇਨਤੀ ਹੈ ਜੀ, ਜੋ ਵੀ ਮਤਲਬ ਆਪਣੇ ਨੇੜੇ ਤੇੜੇ ਦੇ ਭੈਣ ਭਰਾ ਬਾਬਾ ਜੀ ਦੇ ਦਰਬਾਰ ਤੇ ਜਾਓ ਔਰ ਬਾਬਾ ਜੀ ਦੇ ਦਰਬਾਰ ਤੇ ਜਾ ਕੇ ਉਹਨਾਂ ਦੇ ਦਰਸ਼ਨ ਕਰੋ ਔਰ ਕੋਈ ਵੀ ਆਪਣੀ ਜਾਇਜ਼ ਮੰਗ ਬਾਬਾ ਜੀ ਤੋਂ ਮੰਗੋ। ਆਸ ਆ ਕਿ ਬਾਬਾ ਰੋਡੂ ਸ਼ਾਹ ਜੀ ਆਪ ਜੀ ਦੀ ਮੁਰਾਦ ਪੂਰੀ ਕਰਨਗੇ। ਵੀਰ ਜੀ, ਵੀਡੀਓ ਨੂੰ ਸ਼ੇਅਰ ਲਾਈਕ ਜ਼ਰੂਰ ਕਰ ਦਿਆ ਕਰੋ। ਤੁਹਾਡਾ ਇੱਕ ਪਿਆਰਾ ਜਿਹਾ ਲਾਈਕ, ਪਿਆਰਾ ਜਿਹਾ ਸ਼ੇਅਰ ਕੀਤਾ, ਮਤਲਬ ਮੇਰੀ ਮਿਹਨਤ ਨੂੰ ਮੈਨੂੰ ਇਸ ਤਰ੍ਹਾਂ ਹੋ ਜਾਂਦਾ ਕਿ ਮੇਰੇ ਪਿਆਰੇ ਮਿੱਤਰ ਪਿਆਰ ਕਰਦੇ ਨੇ ਇਸ ਚੈਨਲ ਨੂੰ ਜਾਂ ਮੈਨੂੰ। ਤੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ ਜੋ ਮੇਰੀ ਵੀਡੀਓ ਦੇਖਦੇ ਹੋ।